ਬਾਈ, ਆਹ ਕੋਠੀ ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ 'ਚ ਬਣੀ ਹੈ ਤੇ ਛੋਟੀ ਜਿਹੀ ਕੋਠੀ ਹੈ। 1600 ਸਕੁਅਰ ਫੁੱਟ ਏਰੀਆ ਇਹ, 1650, ਤੇ ਡਬਲ ਪੋਰਸ਼ਨ ਹੈ ਜੀ। ਤੇ ਥੱਲੋਂ ਦਿਖਾਉਣੇ ਆ ਤੁਹਾਨੂੰ, ਵਿੱਚ ਵੀ ਚੱਲਦੇ ਆ ਆਪਾਂ। ਆਹ ਦੇਖੋ, ਬਾਹਰੋਂ ਦੇਖੋ ਪਹਿਲਾਂ। ਤੇ ਕੋਠੀ ਵਧੀਆ ਉੱਚੀ ਪਾਈ ਹੋਈ ਆ। ਆਹ ਦੇਖੋ, ਭਰਤ ਬਹੁਤ ਪਾਈ ਸੀ ਬਾਈ ਹੋਰਾਂ ਨੇ। ਤੇ ਅੰਦਰੋਂ ਦਿਖਾਵਾਂਗੇ। ਸੀਮਤ ਏਰੀਆ ਹੈਗਾ। ਨੀਚੇ ਮੇਰਾ ਖਿਆਲ 1100 ਸਕੁਅਰ ਫੁੱਟ ਕਹਿੰਦੇ ਸੀਗੇ, 500 ਉੱਪਰ ਹੈਗਾ। ਤੇ ਸਾਰੇ ਰੂਮ ਵਗੈਰਾ ਤੁਹਾਨੂੰ, ਆਹ ਦੇਖੋ ਰਸੋਈ, ਆਹ ਦੇਖੋ ਜੀ ਰਸੋਈ 10 ਬਾਏ 12 ਰਸੋਈ ਬਣੀ ਵੀ ਆ। ਇਹ 8 ਬਾਏ 12 ਦੀ ਬਣੀ ਹੈ ਜੀ। ਅੱਗੇ ਚੱਲਦੇ ਆ। ਤੇ ਸੀਮਤ ਏਰੀਆ ਜੀ, ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਸਾਰਾ ਘਰ ਹੈ। ਇੱਧਰ ਰੂਮ ਆ ਗਿਆ, ਬੈੱਡਰੂਮ, 10 ਬਾਈ 12 ਦਾ ਬੈੱਡਰੂਮ ਹੈ। ਇਹਦੇ 'ਚ ਦੋ ਬੈੱਡਰੂਮ ਨੇ, ਡਰਾਇੰਗ ਰੂਮ ਹੈ, ਕਿਚਨ ਹੈ, ਵਾਸ਼ਰੂਮ ਹੈ ਜੀ। ਤੇ ਘੈਂਟ ਕੰਮ ਕੀਤਾ ਹੋਇਆ ਪੂਰਾ। ਸਫਾਈ ਦੇਖੋ ਪਲਾਸਟਰ ਦੀ ਕਿੰਨੀ ਹੈ। ਆਹ ਦੇਖੋ ਜੀ, ਇੱਧਰ ਸਟੋਰ ਆ ਗਿਆ। ਇਹ 8 ਬਾਏ 10 ਦਾ ਬਣਿਆ ਹੋਇਆ ਜੀ ਸਟੋਰ। ਤੇ ਹਨੇਰਾ ਜਿਹਾ ਪਈ ਜਾਂਦਾ ਵੈਸੇ ਅਜੇ, ਤੁਸੀਂ ਵਿੱਚੋਂ ਦੇਖ ਨਹੀਂ ਸਕੇ ਸਾਰਾ। ਤੇ ਲਾਈਟ ਹੈ ਨਹੀਂ ਗੀ ਅੰਦਰ। ਤੇ ਹਜੇ ਕੰਮ ਚੱਲ ਰਿਹਾ ਕੋਠੀ ਦਾ ਨਾ, ਨੀਚੇ ਰੋੜੀ ਵਗੈਰਾ ਕੁੱਟੀ ਹੋਈ ਹੈ। ਇੱਕ ਆ ਗਿਆ ਜੀ ਇੱਧਰ ਬੈੱਡਰੂਮ, ਇਹ 10 ਬਾਈ 12 ਦਾ ਬੈੱਡਰੂਮ ਹੈ ਜੀ ਇਹ। ਤੇ ਬਹੁਤ ਸੋਹਣਾ, ਆਹ ਦੇਖੋ ਅਲਮੀਰਾ ਰੱਖੀ ਹੈ ਬਾਈ ਨੇ। ਇਹਦੀ ਪਲਾਸਟਰ ਮੰਨ ਕੇ ਚੱਲੋ ਸੀਮੈਂਟ ਨਾਲ ਹੀ ਬਣਾ ਕੇ ਰੱਖੀ ਹੈ, ਇਹਦੇ ਤੇ ਲੱਕੜ ਵਗੈਰਾ ਲੱਗ ਜਾਣੀ ਹੈ। ਇਹ ਵਾਸ਼ਰੂਮ ਆ ਗਿਆ ਜੀ ਵਿਚਾਲੇ, ਤੇ ਡਰੈਸਿੰਗ ਰੂਮ ਤੇ ਵਾਸ਼ਰੂਮ ਅੱਗੇ ਆ। ਤੇ ਆ ਗਿਆ ਇੱਕ, ਇੱਧਰੋਂ ਆ ਗਿਆ ਜੀ ਬੈੱਡਰੂਮ, ਇਹ 10 ਬਾਈ 12 ਦਾ। ਆਹ ਪੌੜੀਆਂ ਦਾ ਏਰੀਆ ਆ ਗਿਆ ਜੀ, ਲੌਬੀ 'ਚ ਖੜ੍ਹੇ ਆਪਾਂ। ਤੇ ਡਿਜ਼ਾਈਨ ਦੱਸੋ ਜੀ ਕੋਠੀ ਦਾ ਕਿਵੇਂ ਲੱਗਦਾ? ਬਹੁਤ ਸੋਹਣਾ ਲੱਗਿਆ ਆਪਾਂ ਨੂੰ ਤਾਂ। ਉੱਪਰ ਵੀ ਦਿਖਾਵਾਂਗੇ ਤੁਹਾਨੂੰ। ਛੋਟੀ ਫੈਮਿਲੀ ਵਾਸਤੇ ਬਣਾਈ ਹੈ। ਆਪਾਂ ਅਕਸਰ ਵੀਡੀਓ ਦਿਖਾਉਂਦੇ ਹਾਂ ਜਿਹੜੀਆਂ ਤੁਹਾਨੂੰ ਪੇਜ ਦੇ ਉੱਤੇ, ਉਹ ਤੁਸੀਂ ਦੇਖਦੇ ਹੋ ਅਕਸਰ ਛੋਟੀ ਫੈਮਿਲੀ ਵਾਸਤੇ ਜਿੰਨੀਆਂ ਕੋਠੀਆਂ ਬਣੀਆਂ ਹੁੰਦੀਆਂ ਨੇ, 2000 ਸਕੁਅਰ ਫੁੱਟ, 2500। ਜ਼ਿਆਦਾ ਏਰੀਆ ਆਪਾਂ ਥੋੜ੍ਹਾ ਜਿਹਾ ਘੱਟ ਦਿਖਾਉਂਦੇ ਹਾਂ, ਕਿਉਂਕਿ ਇਹ ਜ਼ਿਆਦਾਤਰ ਹੁਣ ਬਜਟ ਦੇ ਹਿਸਾਬ ਨਾਲ ਬਣਾਉਣੀਆਂ ਹੁੰਦੀਆਂ ਕੋਠੀਆਂ, ਉਹ ਲੋਕ ਆਪਾਂ ਨੂੰ ਪਸੰਦ ਜ਼ਿਆਦਾ ਕਰਨ। ਜਿਹੜੇ ਵੱਡੇ ਬਜਟ ਦੀਆਂ ਕੋਠੀਆਂ, ਉਹ ਵੀ ਜੋ ਮਿਲਦੀ ਹੈ ਦਿਖਾਉਂਦੇ ਆ ਦੋਸਤੋ। ਤੇ ਆਪਣਾ ਮਕਸਦ ਹੈ ਵੀ ਆਪਾਂ ਕੋਠੀ ਬਣਦੀ ਬਣਦੀ ਦਿਖਾਇਆ ਕਰੀਏ। ਅਜੇ ਉੱਪਰ ਆ ਗਏ ਆਪਾਂ। ਤੇ ਇੱਥੇ ਜੀ ਇੱਕ ਬੈੱਡਰੂਮ, ਇੱਕ ਆਪਣਾ ਵਾਸ਼ਰੂਮ ਦੋਨੇ ਬਣੇ ਹੋਏ ਨੇ। ਤੇ ਬੈੱਡਰੂਮ ਹੈਗਾ ਇਹਦੇ 'ਚ 10 ਬਾਏ 12 ਦਾ। ਆਜੋ ਲੈ ਕੇ ਚੱਲਦੇ ਹਾਂ ਇੱਧਰ। ਤੇ ਆਹ ਖੁੱਲ੍ਹਾ ਏਰੀਆ ਆ ਗਿਆ ਬਾਹਰੋਂ ਬਾਹਰ। ਆਹ ਓਪਨ ਏਰੀਆ, ਜਿਵੇਂ ਵਿਹੜਾ ਰੱਖਿਆ ਹੋਇਆ ਉੱਪਰ, ਪੌੜੀਆਂ ਉੱਪਰ ਚੜ੍ਹਦੀਆਂ ਨੇ, ਉੱਪਰ ਟੈਂਕੀ ਹੈ ਪਾਣੀ ਵਾਲੀ। ਤੇ ਇੱਧਰ ਆ ਜਾਓ ਜੀ, ਦਿਖਾਉਂਦੇ ਹਾਂ ਤੁਹਾਨੂੰ। ਇਹ ਡਰੈਸਿੰਗ ਰੂਮ ਆ ਗਿਆ ਜੀ, ਉੱਧਰ ਆ ਗਿਆ ਬੈੱਡਰੂਮ। ਆਹ ਦੇਖੋ ਜੀ, 10 ਬਾਏ 12 ਦਾ ਬੈੱਡਰੂਮ। ਤੇ ਆ ਜਾਓ ਇੱਧਰੋਂ ਤੋਂ ਦਿਖਾਉਂਦੇ ਆ। ਉੱਧਰ ਵਾਸ਼ਰੂਮ ਆ ਗਿਆ ਜੀ ਸਾਹਮਣੇ। ਇੱਥੇ ਅਟੈਚ ਨਹੀਂ ਹੈਗਾ, ਤੇ ਵੈਸੇ ਨੀਚੇ ਵੀ ਨਹੀਂ ਅਟੈਚ ਤਾਂ, ਉਹ ਆਪੋ ਆਪਣੀ ਸੋਚ ਲਾ ਲਓ, ਅਲੱਗ ਤੋਂ ਕਿਸੇ ਕਿਸੇ ਦਾ ਹੁੰਦਾ ਵੀ ਆਪਾਂ ਅਟੈਚ ਕਰਨਾ ਜਾਂ ਨਹੀਂ ਕਰਨਾ। ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ। ਤੇ ਬਹੁਤ ਸੋਹਣੇ ਤਰੀਕੇ ਨਾਲ ਬਣਾਈ ਹੋਈ ਕੋਠੀ ਆ। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਕੋਠੀ ਤੁਹਾਨੂੰ। ਤੇ ਆਹ ਦੇਖੋ, ਬਾਹਰੋਂ ਉੱਪਰ ਤੋਂ ਦਿਖਾਉਣਾ ਵਿਹੜੇ 'ਚ, ਬਹੁਤ ਸੋਹਣੀ ਲੱਗਦੀ ਹੈ ਜੀ। ਧੰਨਵਾਦ ਜੀ।